ਇੱਕੋ ਹੀ ਬੇਨਤੀ ਕਰਾਂਗਾ ਪਹਿਲਾਂ ਤਾਂ ਸਾਰੇ ਲੋਕਾਂ ਨੂੰ ਪੰਜਾਬ ਦੇ, ਜਦ ਵੀ ਘਰ ਬਾਏ ਕਰਨ, ਆਪਣੀ Omaxe ਦੇ ਬਾਰੇ ਸਾਰੀ ਸਟੱਡੀ ਕਰ ਲੈਣ। ਇਹਨਾਂ ਦੇ ਉੱਪਰ ਬਹੁਤ ਕੇਸਿਸ ਚੱਲ ਰਹੇ ਹਨ। ਨੈਸ਼ਨਲ ਗ੍ਰੀਨ ਟ੍ਰਿਬਿਊਨਲ ਹੈ ਔਰ ਉਹਨਾਂ ਨੇ ਪੰਜ ਜੱਜਾਂ ਦੀ ਬੈਂਚ ਬਣਾਈ ਸੀਗੀ। ਉਹਨਾਂ ਨੇ ਕਿਹਾ ਹੈ ਕਿ ਇਹ ਜਿਹੜਾ ਪ੍ਰੋਜੈਕਟ ਹੈ, ਇਹ ਲੇਕ ਪਿੱਟ ਦੇ ਉੱਪਰ ਬਣਿਆ ਹੋਇਆ। ਜੱਜ ਕੋਈ ਵੀ ਆਰਡਰ ਦੇਵੇ, ਕਿਆ ਪਤਾ ਇਹ ਪ੍ਰੋਜੈਕਟ ਹੀ ਖਤਮ ਹੋ ਜਾਏ। ਇੱਥੇ ਤੁਸੀਂ ਜਿੰਨੇ ਵੀ ਘਰ ਬਣੇ ਹੋਏ ਦੇਖ ਰਹੇ ਹੋ ਨਾ, ਕਿਸੇ ਦੀ ਡੀਮਾਰਕੇਸ਼ਨ ਹੋਈ ਨਹੀਂ ਹੋਈ ਆ। ਮੈਂ ਇਹਨਾਂ ਨੂੰ ਚਿੱਠੀ ਪਾਉਂਦਾ ਕਿ ਮੈਨੂੰ ਇਹ ਦੱਸੋ ਕਿ ਇਹ ਵੈਟਲੈਂਡ ਤਾਂ ਨਹੀਂ ਹੈ। ਇੱਥੇ ਪੀਐਸਬੀ ਦੀ ਡਾਇਰੈਕਟ ਬਿਜਲੀ ਨਹੀਂ ਆ।
P S P C L.
ਹਾਂਜੀ, ਉਹਨਾਂ ਦੀ ਡਾਇਰੈਕਟ ਬਿਜਲੀ ਨਹੀਂ ਆਉਂਦੀ। ਐਕਚੁਅਲ 'ਚ ਇੱਥੇ ਨਾ ਪ੍ਰਾਪਰਟੀ ਡੀਲਰਸ ਜਿਹੜੇ ਹੈਗੇ ਨਾ, ਉਹ ਨੈਕਸਸ ਹੈ। ਮੈਂ ਤਾਂ ਇੱਥੇ ਇੱਕ ਰਹਿ- ਸਾਲ ਰਹਿ ਕੇ ਦੇਖ ਲਿਆ what the hell they are doing.
ਹੂੰ
ਇੰਨੀ ਮਾੜੀ ਕੰਸਟਰਕਸ਼ਨ ਹੈ ਕਿ ਕੋਈ ਹੱਦ ਨਹੀਂ। ਮੈਂ ਉੱਪਰ ਆਪਣੇ ਦਿਖਾਣਾ ਨਹੀਂ ਚਾਹੁੰਦਾ ਕਿ ਅਲਮਾਰੀਆਂ ਦੇ ਇਹਨਾਂ ਦੀ ਕੰਸਟਰਕਸ਼ਨ ਕੀਤੀ ਹੋਈ, ਸੀਵਰੇਜ ਪਾਣੀ ਚੱਲੀ ਜਾ ਰਿਹਾ, ਉਹ ਕਬਰਡਸ 'ਚ ਕੱਪੜੇ ਨਹੀਂ ਰੱਖ ਸਕਦੇ। ਪਿਛਲੀ ਵਾਰ ਦੇਖਿਆ ਇੱਥੇ ਦੋ ਡੇਢ ਡੇਢ ਦੋ ਦੋ ਫੁੱਟ ਪਾਣੀ ਚੱਲ ਰਿਹਾ ਸੀਗਾ। ਮੈਂ ਕਹਿੰਦਾ ਪ੍ਰਸ਼ਾਸਨ ਨੂੰ, ਗਵਰਨਮੈਂਟ ਨੂੰ ਇਹ ਕਹਿਣਾ ਚਾਹੁੰਦਾ, ਸਟ੍ਰਿਕਟ ਰੈਗੂਲੇਸ਼ਨਸ ਬਣਾਓ ਇਹ ਡਿਵੈਲਪਰਸ ਦੇ ਅਗੇਂਸਟ। ਮੈਨੂੰ ਇੱਕ ਆਫੀਸ਼ੀਅਲ ਨੇ ਕਿਹਾ, they are they have a big nexus big nexus ਕਹਿੰਦੇ ਪੁਲਿਸ ਕੋਲ ਐਫ ਆਈ ਆਰ ਕਰਾਤੀ ਤਾਂ ਕੀ ਹੋ ਗਿਆ, ਅਸੀਂ ਆਪਣੇ ਆਪ ਮੈਨੇਜ ਕਰ ਲਾਂਗੇ।
ਤੁਸੀਂ ਅਮਰੀਕਾ ਰਹਿੰਦੇ ਹੋ, ਜਿਵੇਂ ਤੁਸੀਂ ਦੱਸਿਆ, ਉੱਥੇ ਵੀ ਐਵੇਂ ਹੀ ਚੱਲਦਾ?
ਸਰ, ਉੱਥੇ ਤਾਂ ਇਹੋ ਜਿਹਾ ਕਦੀ ਕੰਮ ਹੀ ਨਹੀਂ ਹੁੰਦਾ। ਜਿਹੜਾ ਉੱਥੇ ਕਲੋਜ਼ਰ ਹੈ ਨਾ, ਉਹ ਸਾਰੀ ਰਿਪੋਰਟ ਦਿੰਦਾ ਨਾਲ, ਹਰੇਕ ਪੇਪਰ ਦੇ ਨਾਲ। ਪੁਲਿਸ ਨੇ ਮੇਰਾ ਵੈਸੇ ਤਾਂ ਐਫ ਆਈ ਆਰ ਕਰਤੀ ਹੈ, ਬਾਕੀ God knows what will happen next. ਪੰਜ ਜੱਜਾਂ ਦੀ ਕਮੇਟੀ ਨੇ ਕਿਹਾ ਹੈਗਾ ਕਿ ਲੇਕ ਪਿੱਟ ਦੇ ਉੱਪਰ ਬਣੀ ਹੋਈ ਹੈ, ਜਿਸ ਦਿਨ ਟੁੱਟ ਗਿਆ ਉਸ ਦਿਨ ਪੂਰਾ ਹੋ ਜਾਣਾ ਹੈ।
ਹੂੰ
ਇਹ ਲੋਕਾਂ ਨੂੰ ਬਸ ਇਲੀਗਲ ਕੰਸਟਰਕਸ਼ਨ ਕਰੀ ਜਾ ਰਹੇ ਆ। ਸੁਪਰੀਮ ਕੋਰਟ ਤੋਂ ਸਟੇ ਲੱਤੀ ਹੋਈ ਹੈ। ਜਿਸ ਦਿਨ ਉਹਨਾਂ ਨੇ ਨਾ ਕਰਤੀ, ਲੋਕਾਂ ਦਾ ਸਾਰਾ ਪੈਸਾ ਵੜ ਜਾਣਾ ਇੱਥੇ।
New Chandigarh ਦੇ ਵਿੱਚ Omaxe ਕੰਪਨੀ ਵੱਲੋਂ ਵੱਡੇ ਵੱਡੇ ਪ੍ਰੋਜੈਕਟ ਬਣਾਏ ਗਏ ਨੇ ਤੇ ਇਸ ਪ੍ਰੋਜੈਕਟ ਦੀ ਜੇ ਗੱਲ ਕੀਤੀ ਜਾਵੇ ਤਾਂ ਇਹਨਾਂ ਪ੍ਰੋਜੈਕਟਾਂ ਦੇ ਵਿੱਚ ਬੇਸਿਕ ਜਿਹੜੀਆਂ ਸਹੂਲਤਾਂ ਦੇਣੀਆਂ ਚਾਹੀਦੀਆਂ ਨੇ, ਉਹ ਵੀ ਨਹੀਂ ਦਿੱਤੀਆਂ ਜਾ ਰਹੀਆਂ। ਖਾਸ ਤੌਰ ਤੇ ਗੱਲ ਕੀਤੀ ਜਾਵੇ ਤਾਂ ਬਿਜਲੀ ਦੀ, ਸੀਵਰੇਜ ਦੀ, ਪਾਣੀ ਦੀ ਤੇ ਹੋਰ ਜਿਹੜੀਆਂ ਬੇਸਿਕ ਸਹੂਲਤਾਂ ਨੇ, ਉਹ ਵੀ ਇੱਥੇ ਜਿਹੜੇ ਲੋਕ ਨੇ ਉਹ ਨਹੀਂ ਦਿੱਤੀਆਂ ਜਾ ਰਹੀਆਂ। ਸਾਡੇ ਨਾਲ ਇਸ ਵੇਲੇ ਐਨ ਆਰ ਆਈ ਮੌਜੂਦ ਨੇ, ਯੂ ਐਸ ਬੇਸਡ ਨੇ, ਨਰੇਸ਼ ਕੌਸ਼ਲ ਜੀ, ਉਹਨਾਂ ਨਾਲ ਗੱਲਬਾਤ ਕਰਾਂਗੇ। ਇਹਨਾਂ ਵੱਲੋਂ ਇੱਥੇ ਜੋ ਹੈ ਫਲੈਟ ਖਰੀਦਿਆ ਗਿਆ ਸੀ। ਪਹਿਲਾਂ ਤਾਂ ਸਰ, ਕੀ ਪ੍ਰੋਬਲਮਸ ਆ ਰਹੀਆਂ ਨੇ, ਖਾਸ ਤੌਰ ਤੇ Omaxe ਕੰਪਨੀ ਦੀ ਗੱਲ ਕੀਤੀ ਜਾਵੇ, Omaxe ਦੇ ਪ੍ਰੋਜੈਕਟਾਂ ਦੀ ਗੱਲ ਕੀਤੀ ਜਾਵੇ?
ਮੈਂ ਤੁਹਾਨੂੰ ਇੱਕੋ ਹੀ ਬੇਨਤੀ ਕਰਾਂਗਾ, ਪਹਿਲਾਂ ਤਾਂ ਸਾਰੇ ਲੋਕਾਂ ਨੂੰ ਪੰਜਾਬ ਦੇ ਜਦ ਵੀ ਘਰ ਬਾਏ ਕਰਨ, ਆਪਣੀ Omaxe ਦੇ ਬਾਰੇ ਸਾਰੀ ਸਟੱਡੀ ਕਰ ਲੈਣ। ਇਹਨਾਂ ਦੇ ਉੱਪਰ ਬਹੁਤ ਕੇਸਿਸ ਚੱਲ ਰਹੇ ਹਨ, ਜਿਹੜੇ ਕਿ ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ, ਇੱਕ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਹੈ ਔਰ ਉਹਨਾਂ ਨੇ ਪੰਜ ਜੱਜਾਂ ਦੀ ਬੈਂਚ ਬਣਾਈ ਸੀਗੀ। ਉਹਨਾਂ ਨੇ ਕਿਹਾ ਹੈ ਕਿ ਇਹ ਜਿਹੜਾ ਪ੍ਰੋਜੈਕਟ ਹੈ, ਇਹ ਲੇਕ ਪਿੱਟ ਦੇ ਉੱਪਰ ਬਣਿਆ ਹੋਇਆ ਔਰ ਉਹਨਾਂ ਨੇ ਉਸ ਦੇ ਵਿੱਚ ਹਾਈਲਾਈਟ ਕੀਤਾ ਕਿ ਪੰਜਾਬ ਗਵਰਨਮੈਂਟ ਦੇ ਕਈ ਆਫੀਸ਼ੀਅਲਸ ਨੇ ਸਟੱਡੀ ਨਹੀਂ ਕੀਤੀ ਔਰ ਇਹਨਾਂ ਨੂੰ ਅਪਰੂਵਲਸ ਦੇ ਦਿੱਤੀਆਂ ਔਰ ਉਹਦਾ ਸੁਪਰੀਮ ਕੋਰਟ 'ਚ ਕੇਸ ਚੱਲ ਰਿਹਾ, ਜਿਹਦੀ ਸਟੇ ਹਜੇ ਲੱਗੀ ਹੋਈ ਹੈ।
ਹੂੰ ਹੂੰ
ਬਾਅਦ 'ਚ ਜੱਜ ਕੋਈ ਵੀ ਆਰਡਰ ਦੇਵੇ, ਕਿਆ ਪਤਾ ਇਹ ਪ੍ਰੋਜੈਕਟ ਹੀ ਖਤਮ ਹੋ ਜਾਏ।
ਹੂੰ
ਠੀਕ ਹੈ। ਦੂਸਰੀ ਗੱਲ, ਇੱਥੇ ਤੁਸੀਂ ਜਿੰਨੇ ਵੀ ਘਰ ਬਣੇ ਹੋਏ ਦੇਖ ਰਹੇ ਹੋ ਨਾ, ਕਿਸੇ ਦੀ ਡੀਮਾਰਕੇਸ਼ਨ ਹੋਈ ਨਹੀਂ ਹੋਈ ਆ।
ਇਹ ਇੰਨੀਆਂ ਆਲੀਸ਼ਾਨ ਕੋਠੀਆਂ ਬਣੀਆਂ ਹੋਈਆਂ ਇੱਥੇ।
ਹਾਂ, ਇਹਨਾਂ ਤੇ ਕਿਸੇ ਦੀ ਡੀਮਾਰਕੇਸ਼ਨ ਨਹੀਂ ਹੋਈ ਹੋਈ। ਠੀਕ ਹੈ ਜੀ। ਮੈਂ ਇਹਨਾਂ ਕੋਲ ਲਾਸਟ ਈਅਰ ਨਾ ਇੱਕ ਫਲੈਟ ਲੈਂਦਾ, ਠੀਕ ਹੈ। ਮੇਰਾ ਬਾਰਾਂ ਸੱਤ ਨੂੰ ਐਗਰੀਮੈਂਟ ਹੁੰਦਾ ਇਹਨਾਂ ਦੇ ਨਾਲ, ਪੈਸੇ ਦਿੰਦਾ ਮੈਂ। ਸਤਾਈ ਸੱਤ ਨੂੰ ਮੈਂ ਇਹਨਾਂ ਨੂੰ ਕੇ ਵਾਈ ਸੀ ਅਪਡੇਟ ਕਰਾ ਦਿੰਦਾ ਆਪਣੀ ਕਿ ਮੇਰਾ ਨਵਾਂ ਐਡਰੈਸ ਕੀ ਹੈ। ਤੀਹ ਸੱਤ ਨੂੰ ਮੇਰਾ ਐਗਰੀਮੈਂਟ ਹੁੰਦਾ। ਐਗਰੀਮੈਂਟ ਕਰਦੇ ਸਾਰ ਹੀ ਮੈਂ ਇਹਨਾਂ ਨੂੰ ਚਿੱਠੀ ਪਾਉਂਦਾ ਕਿ ਮੈਨੂੰ ਇਹ ਦੱਸੋ ਕਿ ਇਹ ਵੈਟਲੈਂਡ ਤਾਂ ਨਹੀਂ ਆ, ਇਹ ਐਸ ਪਰ ਦਾ ਗਵਰਨਮੈਂਟ ਕੋਲ ਸਾਰਿਆਂ ਕੋਲ ਅਪਰੂਵਲ ਹੋਈ ਹੈ। ਕੁਛ ਨਹੀਂ ਦੱਸਦੇ। ਇੱਕ ਅਗਸਤ ਤੇ ਇਹਨਾਂ ਦੀ ਤੇਈ ਅਗਸਤ ਨੂੰ ਮੈਨੂੰ ਚਿੱਠੀ ਆਉਂਦੀ ਹੈ ਕਿ ਇਹ ਰੇਰਾ ਅਪਰੂਵ ਹੈ। RERA is a real estate authority, it is not approving authority. ਠੀਕ ਹੈ।
ਹੂੰ
ਇਹ ਮੈਨੂੰ ਉਹ ਪਾ ਕੇ ਨਾ ਇੱਕ ਦਿਨ ਬਾਅਦ ਮੇਰਾ ਐਗਰੀਮੈਂਟ ਕੈਂਸਲ ਕਰਕੇ ਮੇਰੇ ਪੈਸੇ ਵੀ ਖਾ ਜਾਂਦੇ ਆ, ਨਾ ਇਹ ਦੱਸਦੇ ਆ, ਨਾ ਕੁਝ ਕਰਦੇ ਆ। ਇਹਨਾਂ ਕੋਲ ਨਿਆ ਐਡਰੈਸ ਵੀ ਆਉਂਦਾ। ਫਿਰ ਜਦ ਪੁਲਿਸ ਨੇ ਇਨਵੈਸਟੀਗੇਟ ਕੀਤਾ, ਕਹਿੰਦੇ ਤੁਹਾਡਾ ਫਲੈਟ ਹੀ ਵੇਚਤਾ ਸੀ।
ਹੂੰ
ਫਲੈਟ ਵੇਚਤਾ, ਫਲੈਟ ਦੱਸਿਆ, ਕਹਿੰਦੇ ਜੀ ਅਸੀਂ ਤੁਹਾਨੂੰ ਮੇਲ ਭੇਜੀ ਸੀ। ਮੈਂ ਕਿਹਾ ਕਿਹੜੇ ਐਡਰੈਸ ਤੇ? ਜਿਹੜਾ ਪੁਰਾਣਾ ਵਾਲਾ। ਨਵਾਂ ਕੇ ਵਾਈ ਸੀ ਚ ਮੈਂ ਅਪਡੇਟ ਵੀ ਕਰਾਇਆ ਔਰ ਉਹਦੀ ਮੇਰੇ ਕੋਲ ਰਿਸੀਵਿੰਗ ਵੀ ਹੈਗੀ ਆ। ਉਹ ਕੁਝ ਨਹੀਂ ਦੱਸਿਆ ਇਹਨਾਂ ਨੇ।
ਸਰ, ਜੋ ਤੁਸੀਂ ਬਿਜਲੀ ਦੀ ਗੱਲ ਕਰ ਰਹੇ ਸੀ, ਸੀਵਰੇਜ ਦੀ ਗੱਲ ਕਰ ਰਹੇ ਸੀ, ਉਹ ਇੱਥੇ ਹੈਗੇ ਇੰਤਜ਼ਾਮਾਤ?
ਤੁਸੀਂ ਸੋ ਮੈਂ ਤੁਹਾਨੂੰ ਅੱਜ ਤੁਹਾਨੂੰ ਇੱਕ ਬੜੀ ਇੰਟਰਸਟਿੰਗ ਜਿਹੀ ਗੱਲ ਦੱਸਦਾ। ਜਦ ਚਿੱਠੀ ਲਿਖੀ ਮੈਂ, ਕੋਈ ਇੰਨੀ ਬੜੀ ਕੰਪਨੀ ਹੈ, ਮੈਂ ਉਹਨਾਂ ਨੂੰ ਇਹ ਪੁੱਛਿਆ ਕਿ ਤੁਹਾਡੇ ਕੋਲ ਬਿਜਲੀ ਪੀ ਐਸ ਬੀ ਦੀ ਆਂਦੀ ਹੈ?
ਤੁਹਾਡੇ ਕੋਲ ਸੀਵਰੇਜ ਦਾ ਕਨੈਕਸ਼ਨ ਕਿੱਥੇ ਆ? ਬੰਦਾ ਕਲੈਰੀਫਾਈ ਕਰ ਦਿੰਦਾ ਹੈ ਯਾਰ, ਇਹ ਪੜ੍ਹੇ ਲਿਖੇ ਬੰਦੇ ਆ, ਉਹ ਕਲੈਰੀਫਾਈ ਕਰ ਦੇਣ। ਉਹਨਾਂ ਨੇ ਕੁਝ ਨਹੀਂ ਕੀਤਾ। ਬਿਜਲੀ ਦਾ ਪ੍ਰੋਬਲਮ ਦੱਸਦਾ, ਇੱਥੇ ਪੀਐਸਬੀ ਦੀ ਡਾਇਰੈਕਟ ਬਿਜਲੀ ਨਹੀਂ ਆ।
ਪੀਐਸਪੀਸੀਐਲ।
ਹਾਂਜੀ, ਉਹਨਾਂ ਦੀ ਡਾਇਰੈਕਟ ਬਿਜਲੀ ਨਹੀਂ ਆਉਂਦੀ।
ਹੂੰ
ਇਹ ਉਹਨਾਂ ਨੇ ਕਿਹਾ ਹੈ ਕਿ ਇਹ ਐਸ ਪਰ ਨੋਰਮਸ ਨਹੀਂ ਹੈਗੇ, ਇਹਨਾਂ ਨੇ ਵਾਇਰਿੰਗ ਕੀਤੀ, ਅਸੀਂ ਇਹਨਾਂ ਨੂੰ ਬਾਹਰ ਤੱਕ ਦੇ ਸਕਦੇ, ਇਹ ਡਿਸਟਰੀਬਿਊਟ ਕਰ ਰਹੇ ਹਾਂ ਔਰ ਇੰਨੀ ਫਲਕਚੁਏਸ਼ਨ ਆਉਂਦੀ ਹੈ। ਫਿਰ ਦੂਸਰੀ ਗੱਲ, ਇੱਥੇ ਤੁਸੀਂ ਸੋਲਰ ਪਲਾਂਟ ਨਹੀਂ, ਹੁਣ ਸਾਰੇ ਵਰਲਡ 'ਚ ਕਹਿੰਦੇ ਆ ਗ੍ਰੀਨ ਗ੍ਰੀਨ, ਇੱਥੇ ਤੁਸੀਂ ਸੋਲਰ ਪਲਾਂਟ ਨਹੀਂ ਲਗਾ ਸਕਦੇ ਕਿਉਂਕਿ ਪੀਐਸਬੀਐਲ ਦੀ ਬਿਜਲੀ ਨਹੀਂ ਆਉਂਦੀ।
ਹੂੰ
ਕੁਛ ਕੁਛ ਵੀ ਨਹੀਂ ਕਰ ਸਕਦੇ ਔਰ ਇੱਥੇ ਦੇ ਪਲਾਟਾਂ ਦੀ ਡੀਮਾਰਕੇਸ਼ਨ ਨਹੀਂ ਹੋ ਸਕਦੀ।
ਸਰ, ਇੰਨੇ ਮਹਿੰਗੇ ਮਹਿੰਗੇ ਇੱਥੇ ਫਲੈਟਸ ਮੈਂ ਦੇਖ ਰਿਹਾ, ਬਹੁਤ ਵਧੀਆ ਵਧੀਆ ਤੇ ਮਹਿੰਗੀਆਂ ਕੋਠੀਆਂ ਨੇ, ਤੇ ਫਿਰ ਲੋਕ ਖਰੀਦ ਕਿਵੇਂ ਰਹੇ ਨੇ ਤੇ ਇਨ ਰਹਿ ਕਿਵੇਂ ਰਹੇ ਨੇ?
ਸਰ ਐਕਚੁਅਲ ਸਰ ਐਕਚੁਅਲ 'ਚ ਇੱਥੇ ਨਾ ਪ੍ਰਾਪਰਟੀ ਡੀਲਰਸ ਜਿਹੜੇ ਹੈਗੇ ਨਾ, ਉਹ ਨੈਕਸਸ ਹੈ, ਉਹ ਦੱਸਦੇ ਹੀ ਨਹੀਂ ਔਰ ਇਹਨਾਂ ਦੀ ਫੇਅਰ ਮਾਰਕੀਟ ਕੁਛ ਹੈ ਹੀ ਨਹੀਂ। ਇਹ ਦੱਸਦੇ ਨਹੀਂ ਕਿਸੇ ਨੂੰ ਕੁਛ ਵੀ। ਜਦ ਤੁਸੀਂ ਜਾਓਗੇ ਨਾ ਆਫਿਸ 'ਚ, ਸੈਂਡਵਿਚ ਖਾਣਾ, ਕੋਕ ਪੀਣਾ, ਉਹਨਾਂ ਨੂੰ ਬੰਦਿਆਂ ਨੂੰ ਘੁਮਾ ਕੇ ਰੱਖਣਗੇ। ਇੱਕ ਉਹ ਚਕਾਚੌਂਧ ਦੇਖ ਲੈਂਦੇ ਆ, ਪਰ ਉਹ ਡੀਪ 'ਚ ਨਹੀਂ ਜਾਂਦੇ। ਹੁਣ ਮੈਂ ਤਾਂ ਇੱਥੇ ਇੱਕ ਸਾਲ ਰਹਿ ਕੇ ਦੇਖ ਲਿਆ what the hell they are doing.
ਹੂੰ
ਹੁਣ ਤਾਂ ਮੈਨੂੰ ਪਤਾ ਚੱਲ ਗਿਆ what kind of people. ਕਹਿੰਦੇ ਜੀ, ਮੈਨੂੰ ਕੱਲ੍ਹ ਪਤਾ ਚੱਲਿਆ ਜੀ ਕਿ ਇਹ ਸੋਲਾਂ ਮਿਲੀਅਨ ਦੀ ਕੰਪਨੀ ਹੈ। ਉਹ ਸੋਲਾਂ ਬਿਲੀਅਨ ਦੀ ਕੰਪਨੀ ਹੈ। ਇਹਨਾਂ ਦੇ ਸਟਾਕ ਸ਼ੁਰੂ ਹੋਏ ਸੀ ਪੰਜ ਸੌ ਤੇ ਸੌ ਰੁਪਏ ਦੇ ਆ ਕੇ ਗਿਰ ਗਏ। ਹੁਣ ਆ ਕੇ ਪਿਛਲੇ ਸਾਲ ਤੇਤੀ ਕਰੋੜ ਰੁਪਏ ਦਾ, ਤੇਤੀ ਸੌ ਕਰੋੜ ਦਾ ਲਾਸ ਦਿਖਾਇਆ। ਦੱਸੋ ਕੰਪਨੀ ਦੇ ਕੀ ਕ੍ਰੈਡੀਬਿਲਟੀ ਹੈ?
ਹੂੰ
ਤੁਸੀਂ, ਮੈਂ ਕਹਿੰਦਾ, ਕੰਸਟਰਕਸ਼ਨ ਆ ਕੇ ਦੇਖ ਲਓ, ਇੰਨੀ ਮਾੜੀ ਕੰਸਟਰਕਸ਼ਨ ਹੈ ਕਿ ਕੋਈ ਹੱਦ ਨਹੀਂ। ਮੈਂ ਉੱਪਰ ਆਪਣੇ ਦਿਖਾਣਾ ਨਹੀਂ ਚਾਹੁੰਦਾ ਕਿ ਅਲਮਾਰੀਆਂ ਦੇ ਇਹਨਾਂ ਦੀ ਕੰਸਟਰਕਸ਼ਨ ਕੀਤੀ ਹੋਈ, ਸੀਵਰੇਜ ਪਾਣੀ ਚੱਲੀ ਜਾ ਰਿਹਾ, ਉਹ ਕਬਰਡਸ 'ਚ ਕੱਪੜੇ ਨਹੀਂ ਰੱਖ ਸਕਦੇ।
ਹੂੰ
ਮੈਂ ਤਾਂ ਹੁਣ ਦੂਸਰੇ ਪਲਾਟ ਲੱਤੇ ਆ ਆਪਣੇ ਪੇਰੈਂਟਸ ਦੇ ਲਈ ਹੋਰ ਕਿਤੇ, ਫਿਰ ਮੈਂ ਕੰਸਟਰਕਟ ਆਪ ਕਰਾਂਗਾ। ਹੁਣ ਮੈਨੂੰ ਰਹਿ ਕੇ ਕਰਨਾ ਪੈਣਾ, there is no other choice.
ਹੂੰ
ਕੀ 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 ਟਰਸਟ ਕਰਾਂਗੇ?
ਹੁਣ ਮਾਨਸੂਨ ਦਾ ਸੀਜ਼ਨ ਚੱਲਦਾ ਪਿਆ, ਬਾਰਿਸ਼ਾਂ ਹੋਣਗੀਆਂ ਤੇ ਨਿਕਾਸੀ ਹੈਗੀ ਹੈ ਪਾਣੀ ਦੀ ਕਿਤੇ?
ਸਰ, ਪਿਛਲੀ ਵਾਰ ਦੇਖਿਆ ਇੱਥੇ ਦੋ ਡੇਢ ਡੇਢ ਦੋ ਦੋ ਫੁੱਟ ਪਾਣੀ ਚੱਲ ਰਿਹਾ ਸੀਗਾ। ਹੁਣ ਹੁਣ ਬਾਅਦ ਚ ਆ ਕੇ ਪਤਾ ਚੱਲੂਗਾ ਕੀ ਹੋਣਾ ਕੀ ਨਹੀਂ ਹੋਣਾ, ਇਹ ਤਾਂ ਗੋਡ ਨੋਸ ਹੈ।
ਫਿਰ ਬਿਜਲੀ ਤੇ ਪਾਣੀ ਤੇ ਸੀਵਰੇਜ ਦੇ ਨਿਕਾਸੀ ਵਾਸਤੇ ਇਸ ਇਸ ਤੋਂ ਬਿਨਾਂ ਤੁਸੀਂ ਸਰਵਾਈਵ ਕਿਵੇਂ ਕਰ ਰਹੇ ਹੋ ਜੀ?
ਸਰ, ਇਹ ਤਾਂ ਮੇਰੀ ਤਾਂ ਰੈਂਟਲ ਪ੍ਰਾਪਰਟੀ ਹੈ, ਮੈਂ ਤਾਂ ਬਸ ਇਸ ਸਾਲ 'ਚ ਆਊਟ ਹੋਣਾ ਇੱਥੋਂ। ਬਾਕੀ
ਪਰ ਤੁਸੀਂ ਖਰੀਦੀ ਵੀ ਤਾਂ ਹੋਈ ਹੈ ਦੂਸਰੇ ਪ੍ਰੋਜੈਕਟ।
ਉੱਥੇ ਉੱਥੇ ਖਰੀਦੀ ਕੀ, ਉਹ ਵੀ ਕੈਂਸਲ ਕਰ ਚੁੱਕੇ ਆ ਜੀ।
ਹੂੰ
ਉਹ ਤਾਂ ਕੈਂਸਲ ਕਰ ਚੁੱਕੇ ਹਾਂ ਜੇ, ਪੈਸੇ ਵੀ ਨਹੀਂ ਮੇਰੇ, ਪੰਜਾਹ ਸੱਠ ਲੱਖ ਰੁਪਏ ਉਸ 'ਚ ਹੀ ਫਸਿਆ ਪਿਆ।
ਹੂੰ ਹੁਣ ਤੁਸੀਂ ਪ੍ਰਸ਼ਾਸਨ ਨੂੰ ਤੇ ਗਵਰਨਮੈਂਟ ਨੂੰ ਕੀ ਕਹਿਣਾ ਚਾਹੋਗੇ?
ਮੈਂ ਕਹਿੰਦਾ ਪ੍ਰਸ਼ਾਸਨ ਨੂੰ, ਗਵਰਨਮੈਂਟ ਨੂੰ ਇਹ ਕਹਿਣਾ ਚਾਹੁੰਦਾ, ਸਟ੍ਰਿਕਟ ਰੈਗੂਲੇਸ਼ਨਸ ਬਣਾਓ ਇਹ ਡਿਵੈਲਪਰਸ ਦੇ ਅਗੇਂਸਟ, because ਇਹ ਰੇਰਾ ਰੂਰਾ ਬਣਾ ਕੇ ਤਾਂ ਉਹਨਾਂ ਨੂੰ ਚਿੱਠੀਆਂ ਲਿਖ ਲਓ, ਕੁਛ ਨਹੀਂ ਹੋਊਗਾ। Because ਦੇ ਮੈਨੂੰ ਇੱਕ ਆਫੀਸ਼ੀਅਲ ਨੇ ਕਿਹਾ, they are they have a big nexus.
ਬਿਗ ਨੈਕਸਸ ਕਹਿੰਦੇ ਪ- ਪੁਲਿਸ ਕੋਲ ਐਫ ਆਈ ਆਰ ਕਰਾਤੀ ਤਾਂ ਕੀ ਹੋ ਗਿਆ, ਅਸੀਂ ਆਪਣੇ ਆਪ ਮੈਨੇਜ ਕਰ ਲਾਂਗੇ।
ਹੂੰ
So manage means they are going to bribe them. This is
ਤੁਸ- ਤੁਸੀਂ ਅਮਰੀਕਾ ਰਹਿੰਦੇ ਹੋ, ਜਿਵੇਂ ਤੁਸੀਂ ਦੱਸਿਆ, ਉੱਥੇ ਵੀ ਐਵੇਂ ਹੀ ਚੱਲਦਾ?
ਸਰ, ਉੱਥੇ ਤਾਂ ਇਹੋ ਜਿਹਾ ਕਦੀ ਕੰਮ ਹੀ ਨਹੀਂ ਹੁੰਦਾ। ਜਿਹੜਾ ਉੱਥੇ ਕਲੋਜ਼ਰ ਹੈ ਨਾ, ਉਹ ਸਾਰੀ ਰਿਪੋਰਟ ਦਿੰਦਾ ਨਾਲ, ਹਰੇਕ ਪੇਪਰ ਦੇ ਨਾਲ। ਇੰਸ਼ੋਰਡ ਹੁੰਦੀ ਹੈ, ਇੰਸ਼ੋਰੈਂਸ ਕੰਪਨੀਆਂ ਵੈਰੀਫਾਈ ਕਰਦੀਆਂ। ਇੱਥੇ ਤਾਂ ਨਾ ਇੰਸ਼ੋਰਡ ਨਾ ਕੁਝ, ਕੁਝ ਵੀ ਹੋ ਜਾਏ, ਕੁਝ ਵੀ ਨਹੀਂ ਕਰ ਸਕਦਾ।
ਤੁਹਾਡੇ ਮੁਤਾਬਕ ਜਿਹੜੇ ਕਾਨੂੰਨ ਨੇ ਉਹ ਸਖਤ ਕਰਨੇ ਚਾਹੀਦੇ ਆ?
ਸਖਤ ਕਰਨੇ ਚਾਹੀਦੇ ਆ। ਮੋਦੀ ਜੀ ਨੇ ਬਣਾਏ ਤਾਂ ਬਹੁਤ ਕਾਨੂੰਨ ਹੈ, ਪਰ ਇਹ ਪੋਲੀਟੀਸ਼ੀਅਨਸ ਦੀ ਆਪਸ ਚ ਮਾਰ, ਸਟੇਟਾਂ ਦੇ ਕੁਝ ਨਹੀਂ ਕਰਦੇ ਜੀ ਇਹ ਤਾਂ।
ਹੂੰ ਐਨ ਆਰ ਆਈ ਮੰਤਰੀ ਨਾਲ ਕੋਈ ਮੁਲਾਕਾਤ ਹੋਈ ਹੈ ਤੁਹਾਡੀ?
ਨਹੀਂ, ਨਹੀਂ।
ਕੁਲਦੀਪ ਸਿੰਘ ਧਾਲੀਵਾਲ ਹੁਣਾਂ?
ਨਹੀਂ, ਹਜੇ ਉਹਨਾਂ ਉਹਨਾਂ ਦੇ ਨਾਲ ਨਹੀਂ ਹੋਈ।
ਅਪਰੋਚ ਕੀਤੀ ਉੱਥੋਂ ਤੱਕ?
ਨਹੀਂ, ਮੈਂ ਹਜੇ ਪੁਲਿਸ ਨੇ ਮੇਰਾ ਵੈਸੇ ਤਾਂ ਐਫ ਆਈ ਆਰ ਕਰਤੀ ਹੈ, ਬਾਕੀ God knows what will happen next, but ਉਹਨਾਂ ਨੇ ਕਰਤੀ ਹੈ।
ਤੁਸੀਂ ਲੇਕ ਬੈੱਡ ਦੀ ਗੱਲ ਕੀਤੀ ਹੈ ਇੱਥੇ, ਉਹ ਥੋੜਾ ਜਿਹਾ ਸਮਝਾ ਦਿਓ ਸਾਡੇ ਦਰਸ਼ਕਾਂ ਨੂੰ।
ਹਾਂਜੀ। ਸਰ, ਜੇ ਜਿਸ ਦਿਨ ਇਹ ਡੈਮ ਟੁੱਟ ਗਿਆ ਨਾ, ਇਹ ਸਾਰਾ ਜਗ੍ਹਾ ਨਾ ਪਿੱਟ ਦੇ ਉੱਪਰ ਬਣੀ ਹੋਈ ਹੈ, ਵਾਟਰ ਪਿੱਟ ਦੇ ਉੱਪਰ ਬਣੀ ਹੋਈ ਹੈ, ਔਰ ਪੰਜ ਜੱਜਾਂ ਦੀ ਕਮੇਟੀ ਨੇ ਕਿਹਾ ਹੈਗਾ ਕਿ ਲੇਕ ਪਿੱਟ ਦੇ ਉੱਪਰ ਬਣੀ ਹੋਈ ਹੈ। ਜਿਸ ਦਿਨ ਟੁੱਟ ਗਿਆ, ਉਸ ਦਿਨ ਪੂਰਾ ਹੋ ਜਾਣਾ ਹੈ।
ਹੂੰ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਲੋਕਾਂ ਨੂੰ ਤਾਂ ਇਹੀ ਅਪੀਲ ਕਰਾਂਗਾ, ਮੈਂ ਤੁਹਾਨੂੰ ਪਹਿਲਾਂ ਦੱਸ ਸਕਿਆ, ਪਹਿਲਾਂ ਸਟੱਡੀ ਕਰ ਲਓ, ਇਹਨਾਂ ਦੇ ਪ੍ਰੋਜੈਕਟਾਂ 'ਚ ਨਾ ਜਾਓ। ਇਹ ਕੀ ਕਰਦੇ ਆ, ਉਹ ਲੇਕ ਦੇ ਉੱਪਰ ਇਹਨਾਂ ਦਾ ਦੇਖ ਲਓ, ਦਸ ਸਾਲ ਹੋ ਗਏ ਉੱਥੇ ਟਾਵਰ ਖੜੇ ਆ, ਪੰਜ ਤੋਂ ਸੱਤ ਸਾਲ, ਕਿਸੇ ਨੂੰ ਉਹ ਨਹੀਂ ਦਿੱਤਾ। ਇਹ ਲੋਕਾਂ ਨੂੰ ਬਸ ਇਲੀਗਲ ਕੰਸਟਰਕਸ਼ਨ ਕਰੀ ਜਾ ਰਹੇ ਆ। ਸੁਪਰੀਮ ਕੋਰਟ ਤੋਂ ਸਟੇ ਲੱਤੀ ਹੋਈ ਹੈ। ਜਿਸ ਦਿਨ ਉਹਨਾਂ ਨੇ ਨਾ ਕਰਤੀ, ਲੋਕਾਂ ਦਾ ਸਾਰਾ ਪੈਸਾ ਵੜ ਜਾਣਾ ਇੱਥੇ।
ਹੂੰ ਲੋਕਾਂ ਨਾਲ ਵੀ ਸਿੱਧਾ ਸਿੱਧਾ ਧੋਖਾ ਹੋਊਗਾ।
ਉਹ ਤਾਂ ਹੋਣਾ ਹੀ ਹੈ, ਕੰਪਨੀ ਬੰਦ ਕਰਕੇ ਭੱਜਣਗੇ, ਕੀ ਹੈ।
ਸੋ Omaxe ਕੰਪਨੀ ਦੀ ਜੇ ਗੱਲ ਕੀਤੀ ਜਾਵੇ, ਇਸ ਵੇਲੇ ਮੈਂ ਉਸੇ ਪ੍ਰੋਜੈਕਟ ਦੇ ਵਿੱਚ ਖੜਾ ਹਾਂ ਜਿੱਥੇ ਕਿ ਵੱਡੇ ਐਲੀਗੇਸ਼ਨ Omaxe ਕੰਪਨੀ ਦੇ ਮਾਲਕਾਂ ਦੇ, Omaxe ਕੰਪਨੀ ਦੇ ਜਿਹੜੇ ਅਹੁਦੇਦਾਰ ਨੇ ਉਹਨਾਂ ਤੇ ਲਗਾਏ ਜਾ ਰਹੇ ਨੇ ਕਿ ਕਿਵੇਂ ਇੱਥੇ ਬੇਸਿਕ ਜਿਹੜੀਆਂ ਸਹੂਲਤਾਂ ਨੇ ਉਹ ਵੀ ਨਹੀਂ ਦਿੱਤੀਆਂ ਜਾ ਰਹੀਆਂ ਅਤੇ ਲੋਕਾਂ ਨੂੰ ਧੋਖੇ ਦੇ ਵਿੱਚ ਰੱਖ ਕੇ ਇੱਥੇ ਮਕਾਨ ਵੇਚੇ ਜਾ ਰਹੇ ਨੇ, ਪਲਾਟ ਵੇਚੇ ਜਾ ਰਹੇ ਨੇ, ਫਲੈਟ ਵੇਚੇ ਜਾ ਰਹੇ ਨੇ।